ਅੱਗੇ ਕਹਿੰਦੇ ਨੇ ਅਨੰਗੀ, ਫਿਰ ਗੱਲ ਕਰਤੀ ਤੇਰਾ ਅੰਗ ਹੀ ਕੋਈ ਨਹੀਂ, ਕੋਈ ਅੰਗ ਨਹੀਂ ਤੁਹਾਡਾ। ਅਨੰਗੀ ਅਨਾਮੇ, ਨਾਮ ਤੋਂ ਰਹਿਤੋ, ਪਰ ਨਾਲ ਫਿਰ ਅੱਗੇ ਕਹਿਣ ਲੱਗੇ ਸਮਸਤੀ ਸਰੂਪੇ, ਸਾਰੇ ਸਰੂਪ ਤੇਰੇ ਨੇ। ਮਹਾਰਾਜ ਜੀ ਇੱਕ ਪਾਸੇ ਕਹਿ ਰਹੇ ਹੋ ਅੰਗ ਕੋਈ ਨਹੀਂ, ਦੂਜੇ ਸਰੂਪ ਕਹਿਣ ਲੱਗੇ ਹਾਂ ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਾਹਸ ਮੂਰਤ ਨੰਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਹ ਵਿਚਲਤ ਮੁਖੀ। ਅੰਗਾਂ ਤੋਂ ਬਿਨੇ ਹੋ, ਨਾਮ ਤੋਂ ਬਿਨਾ ਹੋ, ਤੇ ਸਾਰਾ ਸਰੂਪ ਹੀ ਤੇਰੇ ਆਪਣੇ ਨੇ। ਮਹਾਰਾਜ ਕਹਿ ਰਹੇ ਨੇ ਪਰਭੰਗੀ ਪਰਮਾਥੇ। ਇੱਥੇ ਪਰਭੰਗੀ ਦਾ ਲਫ਼ਜ਼ੀ ਅਰਥ ਕਰਾਂਗੇ ਮੁਕੰਮਲ ਤੌਰ ਤੇ ਤਬਾਹੀ ਕਰਨ ਵਾਲਾ, ਬਿਲਕੁਲ ਖਤਮ ਕਰਨ ਵਾਲੇ। ਤੇ ਪਰਮਾਥ ਦਾ ਅਰਥ ਮੈਂ ਅੱਗੇ ਕੀਤਾ ਮਥਨਾ, ਇਹ ਖਤਮ ਕਰਨਾ। ਵਾਹਿਗੁਰੂ ਜੀ ਆਪ ਜੀ ਸਾਰਾ ਜਗਤ ਤੁਹਾਡਾ ਰੂਪ ਹੈ, ਪਰ ਜਿੱਦਣ ਤੁਸੀਂ ਸਾਰੀ ਪਰਲੋ ਲਿਆਉਣੀ ਹੈ ਨਾ, ਤੇ ਪਰਲੋ ਲਿਆਉਣ ਵਾਲੇ ਵੀ ਤੁਸੀਂ ਹੋ। ਸਮਸਤੀ ਵਿਭੂਤੇ, ਇੱਥੇ ਵਿਭੂਤ ਅੱਗੇ ਆ ਸੀ ਅਭੂਤੇ, ਇੱਥੇ ਸ਼ਬਦ ਆ ਗਿਆ ਜੀ ਵਿਭੂਤੇ। ਇਹ ਇਹਦੇ ਅਰਥ ਉਹ ਨਹੀਂ ਹੋਣਗੇ ਜਿਹੜਾ ਅਭੂਤੇ ਸੀ ਪੰਜਾਂ ਤੱਤਾਂ ਵਾਲਾ। ਇਹ ਸ਼ਬਦ ਹੈ ਵਿਭੂਤੀ। ਵਿਭੂਤ ਦਾ ਅਰਥ ਹੁੰਦਾ ਸਿੱਧੀਆਂ, ਵਿਭੂਤੀਆਂ। ਮਹਾਰਾਜ ਬਚਨ ਕਰ ਰਿਹਾ ਸਮਸਤੀ ਵਿਭੂਤੇ, ਆ ਜਿੰਨੀਆਂ ਵੀ ਗੈਬੀ ਸ਼ਕਤੀਆਂ ਨੇ, ਜਿੰਨੀਆਂ ਵੀ ਤਾਕਤਾਂ ਨੇ, ਇਹ ਰਿੱਧੀਆਂ ਸਿੱਧੀਆਂ ਵਾਹਿਗੁਰੂ ਜੀ ਸਾਰੀਆਂ ਤੇਰੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਤੇਰੇ ਚੋਂ ਨੇ। ਅੱਗੇ ਜੀ ਕਲੰਕੰ ਬਿਨਾ, ਕਿਉਂਕਿ ਹੋ ਸਕਦਾ ਕਈ ਸੱਜਣਾ ਜਿਨ੍ਹਾਂ ਪਾਠ ਪੁਰਾਤਨ ਦੇਖੇ ਹੋਣ, ਕੋਈ ਆਪਾਂ ਦੁਬਿਧਾ ਨਹੀਂ ਕ੍ਰੀਏਟ ਕਰਨੀ, ਮੈਂ ਤਾਂ ਕਹਿ ਰਿਹਾ ਵੀ ਹੋ ਸਕਦਾ ਕੋਈ ਉਹ ਵੀ ਪਾਠ ਕੀਤਾ ਹੋਵੇ। ਅਕਾਲੀ ਕੌਰ ਸਿੰਘ ਉਹਨਾਂ ਦਾ ਗੁਟਕਾ ਸੀ, ਉਹ ਕਹਿੰਦੇ ਸਨ, ਲਿਖਿਆ ਸੀ ਕਲੰਕੰਗ ਬਿਨਾ ਨੇ ਕਲੰਕੀ ਸਰੂਪੇ। ਖੈਰ ਆਪਾਂ ਉਹ ਪਾਠ ਕਰਾਂਗੇ ਜੋ ਪ੍ਰਚਲਿਤ ਹੈ। ਕਲੰਕੰਗ ਬਿਨਾ, ਕਲੰਕ ਦਾ ਅਰਥ ਆਪਾਂ ਜਾਣਦੇ ਹਾਂ ਜੀ ਦਾਗ, ਦੋਸ਼। ਕਲੰਕੰਗ ਬਿਨਾ, ਤੁਸੀਂ ਦੋਸ਼ ਤੋਂ ਬਿਨਾ ਹੋ, ਕੋਈ ਤੇਰੇ ਉੱਤੇ ਉਂਗਲ ਨਹੀਂ ਚੁੱਕ ਸਕਦਾ। ਨੇ ਕਲੰਕੀ, ਜੇ ਇਸ ਇਸ ਤਰ੍ਹਾਂ ਪਾਠ ਨੇ ਕਲੰਕੀ ਵੱਲ ਜੋੜਾਂਗੇ ਤੇ ਇਹ ਪਾਠ ਬਣੇਗਾ ਨੇਹ ਕਲੰਕੀ, ਨੇਹ ਕਲੰਕੀ, ਕਲੰਕ ਤੋਂ ਰਹਿਤ। ਇਹਦਾ ਅਰਥ ਫਿਰ ਬੇਨਤੀ ਸੁਣਿਓ, ਕਲੰਕੰਗ ਬਿਨਾ ਕੋਈ ਤੁਹਾਡੇ ਅੰਦਰ ਦੋਸ਼ ਨਹੀਂ, ਕਿ ਪਾਕ ਬੇਐਬ ਹੈ, ਇੰਨਾ ਪਵਿੱਤਰ ਤੇਰੇ ਚ ਐਬ ਹੀ ਕੋਈ ਨਹੀਂ। ਹੱਕਾ ਕਬੀਰ ਕਬੀਰ ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਤੁਹਾਡੇ ਚ ਕੋਈ ਐਬ ਨਹੀਂ, ਕੋਈ ਨਹੀਂ ਕਲੰਕ ਮੇਰੇ ਵਾਹਿਗੁਰੂ ਚ। ਕਲੰਕੰਗ ਬਿਨਾ ਨੇ ਕਲੰਕੀ ਸਰੂਪੇ, ਕਲੰਕ ਰਹਿਤ ਤੁਹਾਡਾ ਸਰੂਪ ਹੈ। ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਨਮਸਕਾਰ ਹੈ ਤੁਹਾਨੂੰ। ਇਹ ਸ਼ਬਦ ਫਿਰ ਸੁਣਿਓ ਜੀ, ਰਾਜ, ਇੱਕ ਤਾਂ ਰਾਜ ਦਾ ਹੋ ਗਿਆ ਰਾਜੇ, ਅਗਲਾ ਸ਼ਬਦ ਹੈ ਰਾਜੇਸ਼ਵਰੰ। ਇਹ ਸ਼ਬਦ ਹੈ ਰਾਜ ਜਮਾ ਈਸ਼ਵਰ।
ਇਹਦਾ ਅਰਥ ਹੈ ਰਾਜਿਆਂ ਦਾ ਰਾਜਾ, ਰਾਜੇਸ਼ਵਰੰ ਇਹਦਾ ਮਤਲਬ ਹੋ ਗਿਆ ਵਾਹਿਗੁਰੂ ਜੀ ਤੁਸੀਂ ਰਾਜਿਆਂ ਦੇ ਪਰਮ ਰਾਜੇ ਹੋ। ਪਰਮ ਰੂਪੇ, ਪਰਮ ਦਾ ਅਰਥ ਉੱਚੀ, ਰੂਪ ਦਾ ਅਰਥ ਕਰਾਂਗੇ ਹਸਤੀ, ਰਾਜਿਆਂ ਦੇ ਰਾਜੇ, ਸਭ ਤੋਂ ਉੱਚੀ ਹਸਤੀ ਵਾਹਿਗੁਰੂ ਜੀ ਤੈਨੂੰ ਮੱਥਾ ਟੇਕਿਆ। ਕਿਉਂਕਿ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਇਹ ਉਹੀ ਅਰਥ ਚੱਲਣੇ ਨੇ। ਮਹਾਰਾਜ ਬਖਸ਼ਿਸ਼ ਕਰ ਰਹੇ ਰਾਜਿਆਂ ਦੇ ਰਾਜੇ। ਨਮੋ ਜੋਗ, ਜੋਗ ਦਾ ਅਰਥ ਆਪਾਂ ਕਰਨੇ ਆ ਕਿ ਮਿਲਾਪ ਵੀ, ਇਹਦਾ ਜੋਗ ਨਾਲ ਸੰਬੰਧ ਹੈ। ਜੋਗੇਸ਼ਵਰੰ ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਪਰਮ ਦਾ ਅਰਥ ਹੈ ਵੱਡਾ ਤੇ ਸਿੱਧ ਦਾ ਅਰਥ ਹੈ ਉਹ ਰਿਸ਼ੀ ਜਿਸ ਦੀ ਆਤਮਾ ਪਵਿੱਤਰ ਹੋ ਚੁੱਕੀ, ਆਪਣੀ ਮੰਜ਼ਿਲ ਤੇ ਪਹੁੰਚ ਗਿਆ ਹੈ। ਸਿੱਧ ਦਾ ਅਰਥ ਹੈ ਸਫਲ ਹੋਇਆ, ਸਾਧਕ ਦਾ ਅਰਥ ਹੈ ਜਿਹੜਾ ਅਜੇ ਪਹੁੰਚਿਆ ਨਹੀਂ, ਸਾਧਨਾ ਕਰ ਰਿਹਾ ਹੈ। ਫਿਰ ਬੇਨਤੀ ਹੈ ਇੱਥੇ ਮਹਾਰਾਜ ਕਹਿੰਦੇ ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਇਹਦਾ ਅਰਥ ਕਿ ਨਮਸਕਾਰ ਤੁਹਾਨੂੰ ਜੋਗੀਆਂ ਦੇ ਵੱਡੇ ਜੋਗੀ, ਪਰਮ ਸਿੱਧਤਾ ਨੂੰ ਪ੍ਰਾਪਤ ਆਪਣੇ ਆਪ ਵਿੱਚ ਰਹਿਣ ਵਾਲੇ ਵਾਹਿਗੁਰੂ ਜੀ ਤੁਹਾਨੂੰ ਮੱਥਾ ਟੇਕਿਆ। ਫਿਰ ਅੱਗੇ ਆ ਗਿਆ ਨਮੋ ਰਾਜ ਰਾਜੇਸ਼ਵਰੰ, ਰਾਜਿਆਂ ਦੇ ਵੱਡੇ ਰਾਜੇ, ਪਰਮ ਬ੍ਰਿਧੇ, ਬ੍ਰਿਧੇ ਦਾ ਅਰਥ ਹੈ ਵੱਡਾ, ਬਿਰਧ, ਰਾਜਿਆਂ ਦੇ ਰਾਜੇ, ਸਭ ਤੋਂ ਵੱਡੇ ਰਾਜੇ ਤੁਹਾਨੂੰ ਨਮਸਕਾਰ ਹੈ। ਮਹਾਰਾਜ ਨੇ ਜਫਰਨਾਮੇ ਚ ਕਿਹਾ ਔਰੰਗਜ਼ੇਬ ਨੂੰ, ਸ਼ਹਿਨਸ਼ਾਹੇ ਖੂਬੀ ਦੇਹੋ ਰਾਹਨਮੂ। ਕੱਲ ਮੈਂ ਅਰਜ਼ ਕੀਤੀ ਸੀ, ਸ਼ਹਿਨਸ਼ਾਹੇ ਖੂਬੀ ਦੇਹੋ ਰਾਹਨਮੂ, ਹੇ ਵਾਹਿਗੁਰੂ ਜੀ ਇਹ ਜਿਹੜੇ ਸ਼ਹਿਨਸ਼ਾਹ ਨੇ ਨਾ, ਇਹ ਖੂਬੀਆਂ ਤੇਰੀਆਂ ਦਿੱਤੀਆਂ ਨੇ, ਰਾਹਨੁਮਾਈ ਤੇਰੀ ਚੱਲਦੀ ਪਈ ਹੈ, ਤੁਸੀਂ ਰਾਜਿਆਂ ਦੇ ਰਾਜੇ ਹੋ। ਹਜ਼ੂਰ ਬਚਨ ਕਰ ਰਿਹਾ, ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ। ਸ਼ਸਤਰ ਪਾਣੇ ਦੇ ਸ਼ਸਤਰ ਤੇ ਆਪਾਂ ਵੈਸੇ ਸਮਝਨੇ ਆ ਨਾ ਜੀ, ਜਿਹਨੂੰ ਕਹਿੰਦੇ ਉਂਝ ਵੈਸੇ ਲਫ਼ਜ਼ ਬਣਿਆ ਸ਼ਸ ਤੇ ਪਲੱਸ ਅਸਤਰ, ਸ਼ਸਤਰ। ਸ਼ਸ, ਮੇਰੀ ਬੇਨਤੀ ਫਿਰ ਸੁਣਿਓ, ਸੱਸੇ ਬਿੰਦੀ ਸ਼ਸ਼ਾ ਫਿਰ ਸੱਸਾ, ਸ਼ਸ ਇਹਦਾ ਅਰਥ ਹੁੰਦਾ ਕੱਟਣਾ, ਤੇ ਅਗਲਾ ਸ਼ਬਦ ਹੈ ਅਸਤਰ, ਹਥਿਆਰ। ਸ਼ਸਤਰ ਦਾ ਅਰਥ ਹੁੰਦਾ ਹੈ ਕਿ ਜਿਹੜਾ ਹੱਥ ਨਾਲ ਪਕੜ ਕੇ ਕਿਸੇ ਨੂੰ ਕੱਟਿਆ ਜਾਏ। ਪਾਣੀ ਦਾ ਅਰਥ ਪਾਣਾ ਜੀ, ਧਾਰਨ ਕਰਨਾ, ਹੱਥਾਂ 'ਚ ਪਕੜਨਾ ਜੀ, ਸ਼ਸਤਰ ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ। ਇਹਦਾ ਸਿੱਧਾ ਅਰਥ ਹੋ ਗਿਆ ਸ਼ਸਤਰ ਦਾ ਅਰਥ ਨਮੋ ਸ਼ਸਤਰ ਪਾਣੇ, ਉਹ ਹਥਿਆਰ ਜਿਹੜਾ ਹੱਥ ਨਾਲ ਪਕੜ ਕੇ ਮਾਰਿਆ ਜਾਏ, ਜਿਵੇਂ ਕਿਰਪਾਨ ਆਪਾਂ ਇਸ ਤਰ੍ਹਾਂ ਥੋੜਾ ਮਾਰਾਂਗੇ, ਹੱਥ ਨਾਲ ਪਕੜ ਕੇ, ਨੇਜਾ। ਤੇ ਅਸਤਰ ਵਿੱਚ ਤੀਰ ਆਉਂਦਾ, ਚੱਕਰ ਹੁੰਦਾ। ਅਸਤਰ ਦਾ ਅਰਥ ਹੁੰਦਾ ਜਿਹੜਾ ਹੱਥੋਂ ਛੱਡ ਕੇ ਵਾਰ ਕੀਤਾ ਜਾਏ।
ਤੇ ਸ਼ਸਤਰ ਦਾ ਅਰਥ ਹੁੰਦਾ ਜਿਹੜਾ ਹੱਥ 'ਚ ਪਕੜ ਕੇ ਵਾਰ ਕੀਤਾ। ਥੋੜ੍ਹੀ ਜਿਹੀ ਬੇਨਤੀ ਫਿਰ ਸੁਣਿਓ। ਨਮੋ ਸ਼ਸਤਰ ਪਾਣੇ, ਆਪਣੇ ਹੱਥ ਵਿੱਚ ਸ਼ਸਤਰ ਪਕੜਨ ਵਾਲਿਆ ਨਮਸਕਾਰ। ਨਮੋ ਅਸਤਰ ਮਾਣੇ, ਹੱਥ ਵਿੱਚੋਂ ਛੱਡ ਕੇ ਅਸਤਰ ਚਲਾਉਣ ਵਾਲਿਆ ਤੈਨੂੰ ਨਮਸਕਾਰ। ਮੈਂ ਇੱਕ ਵਾਰ ਬੇਨਤੀ ਕੀਤੀ ਸੀ ਕਿ ਦਸ਼ਮੇਸ਼ ਪਿਤਾ ਦੀ ਬਾਣੀ ਤੁਸੀਂ ਰੱਬ ਨੂੰ ਸ਼ਸਤਰਾਂ ਨਾਲ ਬੜਾ ਪੁਕਾਰਿਆ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਤੇਰੇ ਹੱਥ ਵਿੱਚ ਕਿਰਪਾਨ ਹੈ। ਸ੍ਰੀ ਅਸਤੁਜ ਜਬ ਭੈ ਦਿਆਲਾ, ਜਿਹਦੇ ਹੱਥ ਵਿੱਚ ਕਿਰਪਾਨ, ਜਿਹਦਾ ਝੰਡਾ ਉੱਚਾ ਹੈ। ਇਸੇ ਕਰਕੇ ਗੁਰਦੇਵ ਨੇ, ਕਿਉਂਕਿ ਉਹਨਾਂ ਨੇ ਸ਼ਸਤਰਾਂ ਦੇ ਨਾਵਾਂ ਨਾਲ ਵੀ ਪਰਮਾਤਮਾ ਨੂੰ ਚੇਤੇ ਕੀਤਾ, ਪਰ ਸ਼ਸਤਰ ਨੂੰ ਰੂਹਾਨੀਅਤ ਤੋਂ ਦੂਰ ਨਹੀਂ ਹੋਣ ਦਿੱਤਾ। ਇਸੇ ਕਰਕੇ ਖੰਡ ਬਿਹੰਡੰ, ਖਲਦਲ ਖੰਡੰ, ਅਤਰ ਮੰਡੰ, ਬਰਬੰਡੰ, ਭੁਜਦੰਡ ਅਖੰਡੰ, ਤੇਜ ਪ੍ਰਚੰਡੰ, ਜੋਤ ਅਮੰਡੰ, ਭਾਨ ਪ੍ਰਭੰ, ਅੱਗੇ ਸੁਖ ਸੰਤਾ ਕਰਨੰ। ਫਿਰ ਬੇਨਤੀ ਸੁਣੋ, ਵਿਸ਼ਾ ਕਿਰਪਾਨ ਦਾ ਚੱਲ ਰਿਹਾ ਹੈ। ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ। ਵਾਹਿਗੁਰੂ ਜੀ, ਇਹ ਤੁਹਾਡੇ ਹੱਥ ਤੇ ਸ਼ਸਤਰ ਨੇ, ਤੁਹਾਡੇ ਹੱਥ 'ਚ ਅਸਤਰ ਵੀ ਨੇ। ਅਸਤਰਧਾਰੀ ਵੀ ਸ਼ਸਤਰਧਾਰੀ ਵੀ ਤੁਸੀਂ ਹੋ। ਅੱਗੇ ਮਹਾਰਾਜ ਕਹਿੰਦੇ ਨੇ, ਮਾਣੇ ਦਾ ਅਰਥ ਵੈਸੇ ਅਸੀਂ ਕਰਾਂਗੇ ਮਾਨਣ ਵਾਲੇ, ਜਿਨ ਜਿਹੜੇ ਉਹ ਚਲਾ ਰਹੇ ਨੇ। ਅੱਗੇ ਨਮੋ ਪਰਮ ਗਿਆਤਾ, ਪਰਮ ਦਾ ਅਰਥ ਹੈ ਵੱਡਾ, ਗਿਆਤਾ ਦਾ ਅਰਥ ਹੈ ਜਾਣਕਾਰ। ਆਪ ਤੋਂ ਵੱਡਾ ਕੋਈ ਗਿਆਨੀ ਨਹੀਂ ਦੁਨੀਆ ਵਿੱਚ। ਹਰ ਜੀਵ ਦੇ ਗਿਆਤੇ ਹੋ ਤੁਸੀਂ, ਹਰ ਚੀਜ਼ ਦੇ ਗਿਆਤੇ ਹੋ ਤੁਸੀਂ। ਨਮੋ ਲੋਕ ਮਾਤਾ, ਲੋਕ ਦਾ ਅਰਥ ਜਗਤ, ਮਾਤਾ ਦਾ ਅਰਥ ਮਾਂ। ਆਪ ਜੀ ਨੂੰ ਨਮਸਕਾਰ ਹੈ, ਸਾਰੇ ਜਗਤ ਦੀ ਮਾਂ ਵੀ ਤੁਸੀਂ ਹੋ। ਫਿਰ ਬੇਨਤੀ, ਨਮੋ ਪਰਮ ਗਿਆਤਾ, ਸਭ ਕੁਝ ਜਾਣਨ ਵਾਲੇ ਨੂੰ ਮੱਥਾ ਟੇਕਿਆ, ਤੇ ਲੋਕ ਮਾਤਾ ਸਾਰੇ ਜਗਤ ਦੀ ਮਾਂ ਵੀ ਤੁਸੀਂ ਹੋ। ਅਪੇਖੀ, ਆਪ ਜੀ ਦਾ ਕੋਈ ਭੇਖ ਨਹੀਂ। ਅਭਰਮੀ, ਕੋਈ ਵਹਿਮ ਭਰਮ ਨਹੀਂ। ਅਭੋਗੀ, ਤੁਸੀਂ ਸਾਡੇ ਤਰ੍ਹਾਂ ਭੋਗੀ ਥੋੜ੍ਹਾ ਹੋ। ਇੱਥੇ ਫਿਰ ਬੇਨਤੀ ਸੁਣਿਓ, ਅਭੋਗੀ ਭੋਗ ਵਾਸ਼ਨਾ ਵਿੱਚ ਫਸਿਆ ਹੋਇਆ ਬੰਦਾ ਆਪਣੇ ਤਨ ਦਾ ਨਾਸ਼ ਮਾਰਨ ਵਾਲਾ। ਵਾਹਿਗੁਰੂ ਅਭੋਗੀ, ਤੁਸੀਂ ਕੋਈ ਭੋਗ ਨਹੀਂ ਤੁਹਾਨੂੰ। ਅੱਗੇ ਜੀ ਅਭੁਗਤੇ, ਜਿਹੜੇ ਭੋਗ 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 ਕੇ ਆਪਣੀ ਸਰੀਰਕ ਸੱਤਿਆ ਮੁਕਾ ਲੈਣ। ਵਾਹਿਗੁਰੂ ਜੀ ਆਪ ਭੇਖ ਤੋਂ ਰਹਿਤ ਹੋ, ਭਰਮ ਤੋਂ ਰਹਿਤ ਹੋ, ਭੋਗਾਂ ਤੋਂ ਤੇ ਰਸਾਂ ਤੋਂ ਮੁਕਤ ਹੋ। ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ, ਜੋਗੀਆਂ ਦੇ ਵੱਡੇ ਜੋਗੀ। ਜੋਗੇਸ਼ਵਰ ਦਾ ਅਰਥ ਆਪਾਂ ਕਰਕੇ ਗਏ ਜੋਗ ਈਸ਼ਵਰ, ਜੋਗੀਆਂ ਦੇ ਵੱਡੇ ਜੋਗੀ ਵਾਹਿਗੁਰੂ ਜੀ ਮੱਥਾ ਟੇਕਿਆ। ਪਰਮ ਜੁਗਤੇ, ਗੁਰਮੁਖ ਕਈ ਦਾ ਜੁਗਤੇ ਦਾ ਅਰਥ ਕਰਦੇ ਆ ਮਿਲਿਆ ਹੋਇਆ। ਇੱਥੇ ਜੁਗਤੇ ਦਾ ਅਰਥ ਜੇ ਆਪਾਂ ਜੁਗਤ ਰੂਪ ਕਰੀਏ, ਸੁੱਚੇ ਜੀਵਨ ਵਾਲਾ। ਵਾਹਿਗੁਰੂ ਜੀ ਆਪ ਜੀ ਤੋਂ ਉੱਚਾ ਜੀਵਨ ਕਿਸ ਦਾ ਹੈ? ਆਪ ਜੀ ਕੋਲ ਜੀਵਨ ਦੀ ਜੁਗਤ ਹੈ। ਅੱਗੇ ਜੀ ਨਮੋ ਨਿਤ ਨਾਰਾਇਣੇ, ਨਾਰਾਇਣੇ ਕਰੂਰ ਕਰਮੇ। ਵਾਹਿਗੁਰੂ ਨਮਸਕਾਰ ਹੈ ਸਾਡੀ।
ਜਿੱਥੇ ਤੁਸੀਂ ਜੀਵਾਂ ਦੀ ਰੱਖਿਆ ਕਰਦੇ ਹੋ। ਨਾਰਾਇਣ ਵੈਸੇ ਮੈਂ ਉਦਣ ਕਿਹਾ ਸੀ ਜਿਹਦਾ ਪਾਣੀ ਵਿੱਚ ਨਿਵਾਸ ਹੈ, ਨਾਰਾਇਣ ਵਿਸ਼ਨੂੰ ਜੀ ਨੂੰ ਵੀ ਕਿਹਾ ਜਾਂਦਾ ਹੈ, ਲਕਸ਼ਮੀ ਨਾਰਾਇਣ ਨਹੀਂ ਕਹਿੰਦੇ। ਉਂਝ ਨਾਰਾਇਣ ਦਾ ਕੰਮ ਹੁੰਦਾ ਜੀਵਾਂ ਦੀ ਪਾਲਣਾ ਕਰਨੀ, ਬ੍ਰਹਮਾ ਦਾ ਕੰਮ ਹੈ ਪੈਦਾ ਕਰਨਾ, ਵਿਸ਼ਨੂੰ ਦਾ ਕੰਮ ਹੈ ਰੋਜੀ ਦੇਣਾ। ਨਮੋ ਨਿਤ ਨਾਰਾਇਣੇ, ਇਹਦਾ ਭਾਵ ਅਰਥ ਹੈ ਵਾਹਿਗੁਰੂ ਜੀ ਤੁਸੀਂ ਹੀ ਜੀਵਾਂ ਦੀ ਪਾਲਣਾ ਪਏ ਕਰਦੇ ਹੋ, ਇਹ ਤੁਹਾਡੇ ਲਈ ਪਾਲਦੇ ਪਏ ਆ। ਅਗਲਾ ਬਚਨ ਕਰੂਰ ਕਰਮੇ, ਕਰੂਰ ਦਾ ਅਰਥ ਹੈ ਹਿੰਸਾ ਕਰਨ ਵਾਲਾ। ਵਾਹਿਗੁਰੂ ਆ ਮਾਰਨ ਵਾਲਿਆਂ ਵਿੱਚ ਵੀ ਤੇ ਤੂੰ ਹੀ ਹੈ ਨਾ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਜਦੋਂ ਅਸੀਂ ਜਪਜੀ ਸਾਹਿਬ ਦੇ ਅਰਥ ਤੇ ਆਪ ਕੀਤੇ, ਅਸੰਖ ਜਪ ਅਸੰਖ ਭਾਉ, ਇਹ ਸਾਰੇ ਧਰਮੀ ਨੇ। ਮਹਾਰਾਜ ਦੇ ਅਖੀਰ ਚ ਬਚਨ ਕਰਦੇ ਆ, ਅਸੰਖ ਮੋਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਅਗਲੀ ਪੌੜੀ ਚ ਅਕਰੂਰ ਕਰਮੇ ਨੇ ਸਾਰੇ, ਅਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਇਹਦੇ ਅਖੀਰ ਵਿੱਚ ਮਹਾਰਾਜ ਕਹਿੰਦੇ ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਪਰ ਇਹ ਥੋੜਾ ਕਿਹਾ ਵੀ ਤੇਰੀ ਕਾਰ ਚੰਗੀ ਨਹੀਂ, ਜੋ ਤੁਧ ਭਾਵੈ ਸਾਈ ਭਲੀ ਕਾਰ, ਇਹ ਵੀ ਕਾਰ ਭਲੀ। ਅੱਗੇ ਮਹਾਰਾਜ ਕਹਿ ਰਹੇ ਨੇ ਨਮੋ ਪ੍ਰੇਤ ਅਪਰੇਤ ਦੇਵੇ ਸੁਧਰਮੇ। ਪ੍ਰੇਤ ਦਾ ਅਰਥ ਹੈ ਬਦ ਰੂਹਾਂ, ਭੈੜੀਆਂ ਰੂਹਾਂ, ਤੇ ਅਪਰੇਤ ਦਾ ਅਰਥ ਹੈ ਜਿਹੜੀਆਂ ਪਵਿੱਤਰ ਨੇ। ਮਹਾਰਾਜ ਕਹਿੰਦੇ ਨੇ ਇੱਕ ਭੈੜੀ ਰੂਹ, ਦੂਜੀ ਚੰਗੀ ਰੂਹ, ਜਿਹੜੀਆਂ ਪਵਿੱਤਰ ਰੂਹਾਂ ਨੇ। ਦੇਵ ਦਾ ਅਰਥ ਹੈ ਪ੍ਰਕਾਸ਼ ਤੇ ਸੁਧਰਮੇ ਦਾ ਅਰਥ ਹੈ ਕਿ ਆਪਣੇ ਪਰਿਵਾਰ ਦੀ ਪਾਲਣਾ ਬੜੀ ਧਿਆਨ ਨਾਲ ਕਰਨੀ। ਇਹਦੇ ਸਿੱਧੇ ਅਰਥ ਇਹ ਨੇ ਜੀ, ਪ੍ਰਭੂ ਜੀ ਮੰਦੀਆਂ ਚੰਗੀਆਂ ਜਿੰਨੀਆਂ ਵੀ ਰੂਹਾਂ ਨੇ, ਇਹ ਸਾਰਾ ਹੀ ਤੇਰਾ ਪਰਿਵਾਰ ਹੈ, ਇਹ ਸਾਰੇ ਤੇਰੇ ਬਣਾਏ ਨੇ। ਤੇ ਵਾਹਿਗੁਰੂ ਜੀ ਆਪ ਹੀ ਸਭ ਦੇ ਮਾਲਕ ਹੋ ਤੇ ਸਾਰਾ ਜਗਤ ਪਰਿਵਾਰ ਤੁਸੀਂ ਸੁਧਰਮੇ ਆਪ ਹੀ ਚੰਗੀ ਤਰ੍ਹਾਂ ਪਾਲ ਰਹੇ ਹੋ, ਇਹ ਧਰਮ ਅਦਾ ਕਰ ਰਹੇ ਹੋ।